ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਜੀ ਪਿੰਡ ਸੇਲਬਰਾ, ਬਾਈ ਹਰਵਿੰਦਰ ਦੇ ਆਪਾਂ ਘਰੋਂ ਵੀਡੀਓ ਬਣਾ ਰਹੇ ਆ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿਹੜਾ ਸੂਆ, ਕਿੰਨੇ ਦਿਨ ਬਾਕੀ ਆ ਤੇ ਕਿੰਨਾ ਦੁੱਧ ਹੈ। ਸੋ ਨੀਲੀ ਰਾਵੀ ਦਾ ਆਪਾਂ ਕਹਿ ਸਕਦੇ ਬਹੁਤ ਚੰਗੀ ਬਰੀਡ ਦੇ ਵਿੱਚੋਂ ਮਿੱਤਰੋ ਆਉਂਦੀ ਹੈ ਤੇ ਕੱਦ ਕਾਠ, ਫੇਸ ਕੁਆਲਿਟੀ, ਸਰੀਰ ਦੀ ਬਣਤਰ ਬਹੁਤ ਚੰਗੀ ਤੇ ਥਣ ਲੇਵੇ ਦੀ ਮਿੱਤਰੋ ਸਾਫ਼, ਕੱਲਾ ਕੱਲਾ ਥਣ ਹੈ, ਟਾਈਟ ਲੇਵੇ ਦੀ ਆ। ਹਜੇ ਸੂਣ ਦੇ ਵਿੱਚ ਮੇਰਾ ਅੰਦਾਜ਼ਾ ਤਾਂ ਵੀ ਘੱਟੋ ਘੱਟ ਅੱਠ ਦਸ ਦਿਨ ਬਾਕੀ ਹੈ ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਇੱਕ ਵਾਰੀ ਥੋੜ੍ਹੀ ਤੋਰ ਕੇ ਦਿਖਾਵਾਂਗੇ ਤੇ ਉਸ ਤੋਂ ਬਾਅਦ ਲਵਾਂਗੇ ਡਿਟੇਲ। ਬਾਈ ਜੀ, ਤੋਰ ਦਿਓ ਮਾੜੀ ਜੀ। ਸੋ ਸੌਦਾ ਮਿੱਤਰੋ ਤੁਸੀਂ ਆਪ ਕਰਨਾ, ਆਪਦਾ ਪੂਰੀ ਤਸੱਲੀ ਨਾਲ ਕਰਨਾ, ਪਰ ਸਾਡੇ ਵੱਲੋਂ ਤਸੱਲੀ ਲੈ ਕੇ ਆਪਾਂ ਮਿੱਤਰੋ ਵੀਡੀਓ ਬਣਾਉਣੇ ਆ। ਤੋਰ ਬਹੁਤ ਵਧੀਆ, ਮੋੜ ਲਿਓ ਜੀ, ਤੇ ਕੱਦ ਕਾਠ ਵੀ ਫੁੱਲ ਹੈ। ਸੋ ਕਾਫੀ ਦਿਨਾਂ ਦੇ ਜਿਹੜੇ ਫੋਨ ਆ ਰਹੇ ਸੀ ਵੀ ਨੀਲੀ ਰਾਵੀ ਇੱਕ ਦੋ ਹੋਰ ਦਿਖਾਓ, ਤਾਂ ਮਿੱਤਰੋ ਇਹ ਇਹ ਵੀ ਚੰਗੀ ਹੈ। ਵਜਨ ਕੰਨੀਓਂ, ਦੁੱਧ ਕੰਨੀਓਂ, ਕੱਦ ਕਾਠ ਕੰਨੀਓਂ, ਸਿਹਤ ਪੱਖੋਂ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਸਾਫ਼ ਆ, ਕੱਲਾ ਕੱਲਾ ਥਣ ਹੈ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਬਾਈ ਹਰਵਿੰਦਰ, ਕੀ ਹਾਲ ਹੈ?
ਠੀਕ ਹੈ ਜੀ।
ਠੀਕ ਹੈ। ਆਪਣਾ ਪਿੰਡ ਹੈ ਸੇਲਬਰਾ, ਨੇੜੇ ਸਿਧਾਣਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਅੱਜ ਆਪਾਂ ਜਿਹੜੀ ਇਹ ਮੱਝ ਦਿਖਾਈ ਹੈ, ਘਰ ਦੀ ਹੈ?
ਆਪਣੀ ਘਰ ਦੀ ਮੱਝ ਹੈ ਜੀ।
ਘਰੇਲੂ ਹੀ ਕੰਮ ਹੈ, ਕੋਈ ਵਪਾਰ ਦਾ ਤਾਂ ਨਹੀਂ?
ਨਹੀਂ ਜੀ, ਘਰੇਲੂ ਕੰਮ ਹੈ ਜੀ।
ਠੀਕ ਹੈ। ਇਹਨੇ ਸੂਆ ਕਿਹੜਾ ਸੂ ਰਹੀ ਹੈ?
ਹਾਂਜੀ। ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਸੂ ਰਹੀ ਹੈ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਹਜੇ ਜੀ ਤਕਰੀਬਨ ਦਸ ਦਿਨ ਬਾਕੀ ਹੈ ਜੀ।
ਦਸ ਦਿਨ।
ਹਾਂਜੀ।
ਠੰਡੀ ਸੀਲ ਠੀਕ ਹੈ?
ਹਾਂਜੀ, ਜਮਾ ਓਕੇ ਹੈ ਜੀ।
ਪਹਿਲੇ ਸੂਏ ਕਿੰਨਾ ਤੇ ਦੂਜੇ ਕਿੰਨਾ ਅੰਦਾਜ਼ਾ?
ਪਹਿਲੇ ਸੂਏ ਜੀ ਆਪਾਂ ਗਿਆਰਾਂ ਲੀਟਰ ਪੂਰਾ ਨੈਟ ਚੋਇਆ ਜੀ।
ਠੀਕ ਹੈ। ਦੂਜੇ ਸੂਏ?
ਦੂਜੇ ਸੂਏ ਜੀ ਅਸੀਂ ਪੂਰਾ ਪੰਦਰਾਂ ਲੀਟਰ ਚੋਇਆ ਜੀ, ਡੱਬੇ ਮਾਰ ਕੇ ਹੀ ਜਮਾ ਮਿਹਨਤੀ ਕਰਕੇ।
ਠੀਕ ਹੈ। ਠੀਕ ਹੈ। ਕੱਢੂ ਇਸ ਵਾਰ ਪੰਦਰਾਂ?
ਪੰਦਰਾਂ ਤੋਂ ਬਾ- ਸਾਨੂੰ ਤਾਂ ਜੀ ਜ਼ਿਆਦਾ ਆਸ ਹੈ ਵੀ ਹੁਣ ਤੀਜਾ ਸੂਆ ਹੈ, ਤੀਜੇ ਸੂਏ ਤੱਕ ਤਾਂ ਵੱਧਦੀ ਹੈ ਜੀ ਕਿਲੋ ਲੀਟਰ ਦੋ ਲੀਟਰ ਦੁੱਧ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਟੀਕਾ ਭਰਾਇਆ ਕਿ ਕਿਵੇਂ ਆ, ਕੀ ਚੀਜ਼ ਹੈ?
ਇਹ ਸਾਹਣ ਤੋਂ ਬਣੀ ਵੀ ਹੈ ਜੀ।
ਸਾਹਣ ਤੋਂ ਬਣੀ।
ਹਾਂਜੀ।
ਠੀਕ ਹੈ। ਤੇ ਆਪਣਾ ਮੁੱਲ ਕੀ ਕਰਤਾ ਜੀ ਫਿਰ ਇਹਦਾ?
ਮੁੱਲ ਇਹਦਾ ਡੇਢ ਲੱਖ ਹੈ ਜੀ।
ਤੇ ਫੋਨ ਨੰਬਰ ਜੀ?
ਫੋਨ ਨੰਬਰ ਨੱਬੇ ਪੰਜ ਤਰੇਹਠ ਜੀ।
ਨੱਬੇ ਪੰਜ ਤਰੇਹਠ
ਹਾਂਜੀ, ਜ਼ੀਰੋ ਤਰਵੰਜਾ ਬਹੱਤਰ ਜੀ।
ਜ਼ੀਰੋ ਤਰਵੰਜਾ ਬਹੱਤਰ, ਨੱਬੇ ਪੰਜ ਤਰੇਹਠ ਜ਼ੀਰੋ ਤਰਵੰਜਾ ਬਹੱਤਰ ਬਾਈ ਦਾ ਫੋਨ ਨੰਬਰ ਹੈ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਕੱਦ ਕਾਠ, ਵਜਨ ਦੀ ਠੰਡੀ ਸੀਲ ਮਿੱਤਰੋ ਫੁੱਲ ਹੈ, ਪਰ ਥੋੜ੍ਹਾ ਜਿਹਾ ਕੈਮਰੇ ਕਰਕੇ ਕਈ ਵਾਰ ਪਸ਼ੂ ਓਪਰਾ ਕਰਦਾ। ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ। ਜੇਕਰ ਕਿਸੇ ਭਰਾ ਨੇ ਆਪਾਂ ਤੋਂ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੌਦਾ ਤੁਸੀਂ ਕਰਨਾ ਆਪਦਾ ਪੂਰੀ ਭਾਈ ਜਾਂਚ ਦੇ ਨਾਲ ਕਰਨਾ, ਆਪਦੀ ਸਮਝ ਨਾਲ ਕਰਨਾ। ਮੁੱਲ ਮਿੱਤਰੋ ਇਹਦਾ ਡੇਢ ਲੱਖ ਆ, ਮਾਣ ਤਾਣ ਇਹਦੇ ਵਿੱਚੋਂ ਹੋ ਜੂ। ਸੋ ਸਾਰੇ ਵੀਰਾਂ ਦਾ ਧੰਨਵਾਦ।